ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦੇ ਪ੍ਰੈਕਟਿਸ ਸੈੱਟ ਚੌਦਾਂ ਦੇ ਉੱਤੇ ਪਹੁੰਚ ਗਏ ਹਾਂ। ਤਾਂ ਬੇਟਾ, ਇਹਦਾ ਪਹਿਲਾ ਪੈਰਾ ਆਪਾਂ ਕਰਨ ਲੱਗੇ ਹਾਂ, ਧਿਆਨ ਨਾਲ ਸੁਣਨਾ। ਕਹਿੰਦਾ, ਲਗਭਗ ਪੰਦਰਾਂ ਸੌ ਸਾਲ ਪਹਿਲਾਂ ਚੀਨ ਵਿੱਚ ਬਾਰੂਦ ਦੀ ਖੋਜ ਹੋਈ ਸੀ ਅਤੇ ਫਿਰ ਗਿਆਰ੍ਹਵੀਂ ਸਦੀ ਈਸਵੀ ਵਿੱਚ ਚੀਨੀਆਂ ਨੇ ਰਾਕੇਟ ਵੀ ਬਣਾਏ। ਲਗਭਗ ਪੰਦਰਾਂ ਸੌ ਸਾਲ ਪਹਿਲਾਂ, ਜਿਵੇਂ ਬੇਟਾ ਅੱਜ ਦੀ ਡੇਟ ਦੇ ਵਿੱਚ ਦੋ ਹਜ਼ਾਰ ਪੱਚੀ ਸੰਨ ਚੱਲਦਾ ਪਿਆ, ਤਾਂ ਪੰਦਰਾਂ ਸੌ ਸਾਲ ਪਹਿਲਾਂ ਲਗਭਗ ਪੰਜ ਸੌ ਪੱਚੀ ਈਸਵੀ ਦੇ ਨੇੜੇ ਤੇੜੇ ਜਿਹੜਾ ਹੈਗਾ ਬਾਰੂਦ ਦੀ ਖੋਜ ਚੀਨ ਦੇ ਵਿੱਚ ਹੋ ਗਈ ਸੀਗੀ ਤੇ ਗਿਆਰ੍ਹਵੀਂ ਸਦੀ ਦੇ ਵਿੱਚ ਗਿਆਰਾਂ ਸੌ ਈਸਵੀ ਦੇ ਨੇੜੇ ਤੇੜੇ ਜਿਹੜਾ ਸੀ, ਗਿਆਰ੍ਹਵੀਂ ਸਦੀ ਦੇ ਵਿੱਚ ਉਹਨਾਂ ਨੇ ਰਾਕੇਟ ਵੀ ਬਣਾ ਲਏ ਸੀ ਚੀਨੀਆਂ ਨੇ। ਲਗਭਗ ਉਸੇ ਸਮੇਂ ਭਾਰਤ ਨੂੰ ਵੀ ਬਾਰੂਦ ਬਾਰੇ ਜਾਣਕਾਰੀ ਮਿਲੀ। ਠੀਕ ਹੈ, ਲਗਭਗ ਉਸੇ ਸਮੇਂ, ਕਦੋਂ ਬੇਟਾ? ਗਿਆਰ੍ਹਵੀਂ ਸਦੀ ਦੇ ਵਿੱਚ, ਜਦੋਂ ਉਹਨਾਂ ਨੇ ਰਾਕੇਟ ਬਣਾਏ ਸੀਗੇ। ਉਹਨਾਂ ਨੇ ਕਹਿਤਾ ਨਾ ਲਗਭਗ ਉਸੇ ਸਮੇਂ, ਪਹਿਲਾਂ ਨਹੀਂ ਸੀ ਭਾਰਤੀਆਂ ਨੂੰ ਪਤਾ ਲੱਗਿਆ। ਭਾਰਤ ਨੂੰ ਇਹ ਜਾਣਕਾਰੀ ਜਾਂ ਤਾਂ ਚੀਨੀ ਕੀਮੀਆ ਵਿਗਿਆਨੀਆਂ ਤੋਂ ਮਿਲੀ ਜਾਂ ਭਾਰਤੀ ਬੰਦਰਗਾਹਾਂ ਤੇ ਪਹੁੰਚਣ ਵਾਲੇ ਚੀਨੀ ਵਪਾਰੀਆਂ ਰਾਹੀਂ। ਤਾਂ ਦੋ ਸੋਰਸ ਬਣੇ ਭਾਰਤ ਦੇ, ਜਾਂ ਤਾਂ ਉਹਨਾਂ ਦੇ ਕੀਮੀ ਕੀਮੀਆ ਵਿਗਿਆਨੀ ਸੀ ਜਾਂ ਭਾਰਤੀ ਬੰਦਰਗਾਹਾਂ ਤੇ ਜਿਹੜੇ ਚੀਨੀ ਵਪਾਰੀ ਪਹੁੰਚਦੇ ਸੀਗੇ। ਅੱਜ ਵੀ ਜ਼ਿਆਦਾਤਰ ਆਤਿਸ਼ਬਾਜ਼ੀ ਦੇ ਪਟਾਕੇ ਦੱਖਣੀ ਭਾਰਤ ਵਿੱਚ ਬਣਾਏ ਜਾਂਦੇ ਹਨ। ਠੀਕ ਹੈ ਬੇਟਾ, ਦੱਖਣੀ ਭਾਰਤ ਦੇ ਵਿੱਚ ਆਪਾਂ ਪਹਿਲਾਂ ਇੱਕ ਚੈਪਟਰ 'ਚ ਨਕਸ਼ੇ ਬਾਰੇ ਵੀ ਗੱਲ ਕੀਤੀ ਸੀਗੀ। ਤਾਂ ਕਹਿੰਦਾ, ਦੱਖਣੀ ਭਾਰਤ ਦੀਆਂ ਜੰਗਾਂ ਵਿੱਚ ਰਾਕੇਟਾਂ ਦੀ ਵੀ ਬਹੁਤ ਵਰਤੋਂ ਕੀਤੀ ਗਈ ਹੈ। ਤਾਂ ਦੱਖਣੀ ਭਾਰਤ ਦੀਆਂ ਜਿਹੜੀਆਂ ਜੰਗਾਂ, ਉਹਦੇ ਵਿੱਚ ਰਾਕਟਾਂ ਦੀ ਵਰਤੋਂ ਕੀਤੀ ਗਈ ਹੈ। ਰਾਕੇਟਾਂ ਲਈ ਲੋਹੇ ਦੇ ਗੋਲਿਆਂ ਦੀ ਵਰਤੋਂ ਸ਼ਾਇਦ ਇੱਕ ਭਾਰਤੀ ਖੋਜ ਹੈ। ਤਾਂ ਰਾਕੇਟ ਦੇ ਲਈ ਲੋਹੇ ਦੇ ਗੋਲਿਆਂ ਦੀ ਵਰਤੋਂ ਭਾਰਤੀ ਖੋਜ ਆ। ਹੁਣ ਬੇਟਾ, ਇਹਦੇ ਜਿਹੜੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਹੇਠ ਲਿਖੇ ਦੇਸ਼ਾਂ ਵਿੱਚੋਂ ਕਿਸ ਨੇ ਬਾਰੂਦ ਦੀ ਖੋਜ ਕੀਤੀ ਸੀ? ਤਾਂ ਆਪਾਂ ਪੜ੍ਹਿਆ ਸੀ ਚੀਨ ਨੇ, ਠੀਕ ਹੈ, ਲਗਭਗ ਪੰਦਰਾਂ ਸੌ ਸਾਲ ਪਹਿਲਾਂ। ਠੀਕ ਹੈ, ਤਾਂ ਇਹਨੂੰ ਸੀ ਵਨ ਨੂੰ ਰਾਈਟ ਆਨਸਰ ਦਵਾਂਗੇ। ਕਹਿੰਦੇ, ਭਾਰਤ ਨੂੰ ਬਾਰੂਦ ਦਾ ਗਿਆਨ ਕਦੋਂ ਮਿਲਿਆ ਸੀ? ਲਗਭਗ ਬੇਟਾ ਗਿਆਰ੍ਹਵੀਂ ਸਦੀ ਦੇ ਵਿੱਚ, ਆਪਾਂ ਪੈਰੇ 'ਚ ਸਪਸ਼ਟ ਪੜ੍ਹਿਆ ਆ ਵੀ ਜਦੋਂ ਵਿਗਿਆਨੀਆਂ ਤੋਂ ਇਹਦੇ ਬਾਰੇ ਜਾਣਕਾਰੀ ਮਿਲੀ ਸੀਗੀ। ਠੀਕ ਹੈ, ਅੱਗੇ ਕਹਿੰਦਾ, ਭਾਰਤੀਆਂ ਨੂੰ ਬਾਰੂਦ ਦਾ ਗਿਆਨ ਕਿਵੇਂ ਮਿਲਿਆ ਸੀ? ਕਹਿੰਦਾ, ਚੀਨੀ ਕੀਮੀਆ ਵਿਗਿਆਨੀਆਂ ਤੋਂ, ਇਹ ਠੀਕ ਹੈ ਬੇਟਾ, ਚੀਨੀ ਵਿਗਿਆਨੀਆਂ ਤੋਂ, ਚੀਨੀ ਵਪਾਰੀਆਂ ਤੋਂ। ਆ ਬੇਟਾ ਏ ਤੇ ਸੀ ਦੋਵਾਂ ਤੋਂ ਮਿਲੀ ਸੀ, ਆਪਾਂ ਪੈਰੇ 'ਚ ਸਪਸ਼ਟ ਪੜ੍ਹਿਆ ਆ। ਤਾਂ ਅੱਗੇ ਕੀ ਕਹਿੰਦਾ ਪਿਆ? ਕਹਿੰਦਾ ਦੋਵੇਂ ਏ ਅਤੇ ਸੀ, ਤਾਂ ਆ ਡੀ ਵਨ ਰਾਈਟ ਆਨਸਰ ਹੈਗਾ, ਵਿਗਿਆਨੀਆਂ ਤੋਂ ਵੀ ਤੇ ਉਹ ਬੰਦਰਗਾਹ ਤੇ ਜਿਹੜੇ ਯਾਤਰੀ ਪਹੁੰਚੇ ਸੀ ਉਹਨਾਂ ਤੋਂ ਵੀ। ਭਾਰਤ ਵਿੱਚ ਪਟਾਕੇ ਸਭ ਤੋਂ ਵੱਧ ਕਿੱਥੇ ਵਰਤੇ ਜਾਂਦੇ ਹਨ? ਪੂਰਬੀ ਭਾਰਤ ਵਿੱਚ, ਉੱਤਰੀ ਭਾਰਤ ਵਿੱਚ, ਉੱਤਰ ਪੂਰਬੀ ਭਾਰਤ ਵਿੱਚ, ਦੱਖਣੀ ਭਾਰਤ ਵਿੱਚ।
ਤਾਂ ਦੱਖਣੀ ਭਾਰਤ ਦੇ ਵਿੱਚ ਬੇਟਾ ਪਟਾਕੇ ਆ ਜਿਹੜੇ ਉਹ ਸਭ ਤੋਂ ਵੱਧ ਵਰਤੇ ਜਾਂਦੇ ਆ। ਅੱਗੇ, ਰਾਕੇਟਾਂ ਲਈ ਲੋਹੇ ਦੇ ਗੋਲਿਆਂ ਦੀ ਖੋਜ ਦੀ ਸੰਭਾਵਨਾ ਕਿਸ ਦੇਸ਼ ਦੇ ਲਈ ਪ੍ਰਗਟ ਹੋਈ ਹੈ? ਤਾਂ ਬੇਟਾ ਇਹ ਮੰਨਿਆ ਜਾਂਦਾ ਵੀ ਭਾਰਤ ਦੇ ਵਿੱਚ ਹੀ ਇਹ ਜਿਹੜੀ ਹੈਗੀ ਆ ਖੋਜ ਕੀਤੀ ਗਈ ਸੀਗੀ ਪਹਿਲਾਂ ਸਭ ਤੋਂ। ਤਾਂ ਇਹ ਸੀਗਾ ਬੇਟਾ ਇਹਦਾ ਪੰਜਵਾਂ ਸਵਾਲ। ਅਗਲਾ ਜਿਹੜਾ ਪੈਰਾ ਹੈਗਾ ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।